ਪਿਛਲੇ ਐਪੀਸੋਡ ਵਿੱਚ ਆਪਾਂ ਦੇਖਿਆ ਕਿ ਖੁਸ਼ੀ ਦੇ ਮੰਮੀ ਡੈਡੀ ਉਸ ਨੂੰ ਘਰ ਮਿਲਣ ਆਉਂਦੇ ਹੈ, ਤਾਂ ਖੁਸ਼ੀ ਨੂੰ ਪੁੱਛਦੇ ਹੈ, ਤੇਰਾ ਕੀ ਹਾਲ ਚਾਲ ਹੈ? ਕਹਿੰਦੀ ਹੈ, ਮੈਂ ਤਾਂ ਠੀਕ ਹਾਂ ਮੰਮੀ। ਤਾਂ ਕਹਿੰਦੀ ਹੈ, ਹੁਣ ਅੱਗੇ ਦੇਖੋ ਆਪਾਂ ਕੀ ਕੀ ਕਰਦੇ ਹਾਂ। ਤਾਂ ਉਹ ਕਹਿੰਦੀ ਹੈ ਕਿ ਕੀ ਹੋਇਆ, ਮੇਰੀ ਧੀ ਨੂੰ ਬੜੀ ਤਪੀ ਬੈਠੀ ਹੈ। ਉਹ ਕਹਿੰਦੀ ਹੈ ਕਿ ਮੰਮੀ, ਮੈਂ ਤਪਾਂ ਨਾ ਤਾਂ ਕੀ ਕਰਾਂ, ਆਹ ਜਿਹੜੀ ਨਵੀਂ ਮੇਰੀ ਆਈ ਹੈ ਇੱਕ ਜਠਾਣੀ ਘਰ ਵਿੱਚ, ਉਸਨੇ ਤਾਂ ਮੈਨੂੰ ਤੋੜ ਤੋੜ ਕੇ ਜਵਾਬ ਦਿੰਦੀ ਹੈ, ਕਹਿੰਦੀ ਹੈ ਕਿ ਉਹ ਤਾਂ ਮੇਰੇ ਤੋਂ ਬਿਲਕੁਲ ਨਹੀਂ ਡਰਦੀ। ਤਾਂ ਉਹ ਕਹਿੰਦੀ ਹੈ ਕਿ ਲੈ, ਇਹ ਕਿੱਡੀ ਕੁ ਗੱਲ ਹੈ। ਕਹਿੰਦੀ ਹੈ ਕਿ ਹੁਣ ਮੈਂ ਆ ਗਈ ਹਾਂ ਨਾ, ਮੈਂ ਤੇਰਾ ਪੂਰਾ ਸਾਥ ਦੇਵਾਂਗੀ ਅਤੇ ਆਪਾਂ ਤਾਂ ਉਸਦੀ ਰੇਲ ਬਣਾ ਦੇਵਾਂਗੇ। ਉਹ ਆਪਣੇ ਆਪ ਨੂੰ ਕੀ ਸਮਝਦੀ ਹੈ, ਆਪਾਂ ਸਭ ਕੁਛ ਸਹੀ ਕਰ ਲਵਾਂਗੇ। ਲੈ, ਮੇਰੀ ਧੀ ਕਿਸੇ ਤੋਂ ਦੱਬਣ ਵਾਲੀ ਹੈ? ਤਾਂ ਉਸਦਾ ਪਿਓ ਕਹਿੰਦਾ, ਭਾਗਵਾਨੇ, ਤੂੰ ਇਸ ਨੂੰ ਚੰਗੀ ਮੱਤ ਦੇ, ਇਹਨੂੰ ਇਹ ਕਹਿ ਕਿ ਤੁਸੀਂ ਦਰਾਣੀ ਜਠਾਣੀ ਬਣਾ ਕੇ ਰੱਖੋ। ਤਾਂ ਕਹਿੰਦੀ ਹੈ ਕਿ ਤੂੰ ਤਾਂ ਚੁੱਪ ਹੀ ਰਹਿ, ਤੂੰ ਬਹੁਤਾ ਨਾ ਸਾਡੀਆਂ ਗੱਲਾਂ ਵਿੱਚ ਬੋਲਿਆ ਕਰ। ਉਹ ਕਹਿੰਦੀ ਹੈ ਕਿ ਚੱਲ ਪੁੱਤ, ਤੇਰੇ ਪਿਓ ਨੇ ਤਾਂ ਐਂ ਹੀ ਕਰੀ ਜਾਣਾ ਹੈ। ਅਤੇ ਉਹ ਕਹਿੰਦੀ, ਮੰਮੀ, ਤੁਸੀਂ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਹੋ, ਮੇਰਾ ਤੁਸੀਂ ਕੀ ਸੁਲਝਾਓਗੇ? ਤਾਂ ਕਹਿੰਦੀ ਹੈ ਕਿ ਚੱਲ ਦੱਸ ਮੇਰੀ ਧੀ, ਤੂੰ ਪਹਿਲਾਂ ਮੈਨੂੰ ਸਾਰੀ ਗੱਲ ਦੱਸ ਕਿ ਗੱਲ ਹੋਈ ਕੀ ਹੈ। ਤਾਂ ਉਹ ਆਪਣੀ ਧੀ ਕੋਲ ਬੈੱਡ 'ਤੇ ਬੈਠ ਜਾਂਦੀ ਹੈ। ਹਜੇ ਉਹਨਾਂ ਨੇ ਗੱਲ ਸ਼ੁਰੂ ਹੀ ਕਰਨੀ ਹੁੰਦੀ ਹੈ, ਉੱਧਰੋਂ ਖੁਸ਼ੀ ਦੀ ਸੱਸ ਅਤੇ ਨਨਾਣ ਆ ਜਾਂਦੀਆਂ ਹਨ। ਤਾਂ ਉਹ ਆ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ, ਤਾਂ ਖੁਸ਼ੀ ਦੀ ਮਾਂ ਉਸਦੀ ਸੱਸ ਨੂੰ ਕਹਿੰਦੀ ਹੈ ਕਿ ਵਿਆਹ ਲਿਆ ਤੂੰ ਆਪਣਾ ਛੜਾ ਛੜਾਂਕ? ਤਾਂ ਉਹ ਹੈਰਾਨ ਹੋ ਜਾਂਦੀ ਹੈ, ਕਹਿੰਦੀ ਹੈ, ਭੈਣ ਜੀ, ਐਂ ਕਿਉਂ ਬੋਲਦੇ ਹੋ? ਅਤੇ ਕਹਿੰਦੀ ਹੈ, ਜਦੋਂ ਬੰਦਾ ਵੱਡੀ ਉਮਰ ਵਿੱਚ ਹੋ ਜੇ, ਛੋਟਾ ਵਿਆਹਿਆ ਜਾਵੇ, ਤਾਂ ਉਹ ਛੜਾ ਹੀ ਕਹਾਉਂਦਾ ਹੈ। ਚੱਲ ਇੰਨਾ ਹੈ ਕਿ ਤੂੰ ਉਹਦਾ ਵਿਆਹ ਕਰ ਦਿੱਤਾ, ਚੱਲ ਉਹਨੂੰ ਜਿਉਣ ਜੋਗਾ ਰੱਖ ਦਿੱਤਾ। ਤਾਂ ਉਹ ਕਹਿੰਦੀ ਹੈ, ਮਨਪ੍ਰੀਤ, ਤੂੰ ਹਜੇ ਇੱਥੇ ਹੀ ਫਿਰਦੀ ਹੈ, ਤੂੰ ਆਪਣੇ ਘਰ ਗਈ ਨਹੀਂ? ਤਾਂ ਉਹ ਕਹਿੰਦੀ, ਮਾਸੀ ਜੀ, ਮੈਂ ਬਸ ਜਾਣਾ ਹੀ ਹੈ, ਮੈਨੂੰ ਇਹ ਛੱਡ ਕੇ ਗਏ ਹੈ, ਕਹਿੰਦੇ ਦੋ ਦਿਨ ਰਹਿ ਲਾ। ਅਤੇ ਕਹਿੰਦੀ ਹੈ ਕਿ ਨਾਲੇ ਮਾਸੀ ਜੀ, ਮੈਂ ਕਿਹੜਾ ਕਿਸੇ ਦੇ ਘਰੇ ਰਹਿ ਰਹੀ ਹਾਂ, ਇਹ ਕਿਹੜਾ ਕੋਈ ਘਰ ਬੇਗਾਨਾ, ਮੇਰੇ ਮਾਂ ਪਿਓ ਦਾ ਹੀ ਘਰ ਹੈ। ਕਹਿੰਦੀ ਹੈ ਕਿ ਕੁੜੀਆਂ ਵਿਆਹ ਤੋਂ ਬਾਅਦ ਬੇਗਾਨੀਆਂ ਹੀ ਹੁੰਦੀਆਂ ਹਨ, ਪੇਕਾ ਘਰ ਉਹਨਾਂ ਲਈ ਬੇਗਾਨਾ ਹੀ ਹੁੰਦਾ ਹੈ। ਤਾਂ ਉਹ ਕਹਿੰਦੀ ਹੈ ਕਿ ਲੱਗਦਾ ਤੈਨੂੰ ਕਿਸੇ ਨੇ ਮੱਤ ਨਹੀਂ ਦਿੱਤੀ। ਤੇ ਮਨਪ੍ਰੀਤ ਅੱਗੋਂ ਜਦੋਂ ਜਵਾਬ ਦੇਣ ਲੱਗਦੀ ਤਾਂ ਉਸਦੀ ਮਾਂ ਕਹਿੰਦੀ ਹੈ ਕਿ ਨਹੀਂ ਪੁੱਤ, ਵੱਡਿਆਂ ਦੇ ਅੱਗੇ ਨਹੀਂ ਬੋਲੀਦਾ, ਚੱਲ ਆਪਾਂ ਚੱਲੀਏ। ਫਿਰ ਉਹ ਤਿੰਨੋਂ ਜਾਣੇ ਬੈਠ ਜਾਂਦੇ ਹਨ ਅਤੇ ਕਹਿੰਦੀ ਹੈ, ਹੁਣ ਦੱਸ ਧੀਏ, ਤੈਨੂੰ ਵੀ ਤੂੰ ਮੈਨੂੰ ਕੀ ਦੱਸਣਾ ਚਾਹੁੰਦੀ ਸੀ ਅਤੇ ਆਪਾਂ ਅੱਗੇ ਕੀ ਕਰਨਾ ਹੈ। ਉਹ ਕਹਿੰਦੀ ਹੈ ਕਿ ਮੰਮੀ ਇਹ, ਉਹ ਕਹਿੰਦੀ, ਦੱਸ ਤੇਰੀ ਜਠਾਣੀ ਕਿਵੇਂ? ਉਹ ਕਹਿੰਦੀ, ਮੰਮੀ, ਉਹ ਜਠਾਣੀ ਦਰਾਣੀ ਕਿਵੇਂ? ਉਹ ਕਹਿੰਦੀ, ਮੰਮੀ, ਉਹ ਆਪਣੇ ਆਪ ਨੂੰ ਦਰਾਣੀ ਨਹੀਂ ਸਮਝਦੀ, ਉਹ ਤਾਂ ਮੈਨੂੰ ਮੈਨੂੰ ਆਪਣੀ ਦਰਾਣੀ ਸਮਝਦੀ ਅਤੇ ਖੁਦ ਜਠਾਣੀ ਬਣਦੀ। ਉਹ ਕਹਿੰਦੀ, ਐਂ ਕਿਵੇਂ ਜਠਾਣੀ ਬਣੂਗੀ, ਉਹ ਹੈ ਤਾਂ ਤੇਰੇ ਤੋਂ ਬਾਅਦ 'ਚੋਂ ਹੀ ਆਈ, ਪਹਿਲਾਂ ਤਾਂ ਤੂੰ ਹੀ ਆਈ ਹੈ। ਉਹ ਕਹਿੰਦੀ, ਮੰਮੀ, ਆਹ ਗੱਲ ਸਮਝਾ ਸਮਝਾ ਤਾਂ ਮੈਂ ਉਸਨੂੰ ਥੱਕ ਗਈ, ਪਰ ਉਹ ਆਪਣੀ ਗੱਲ 'ਤੇ ਨਹੀਂ ਆਉਂਦੀ। ਉਹ ਕਹਿੰਦੀ, ਨਹੀਂ, ਮੈਂ ਵੱਡੀ ਹਾਂ ਤਾਂ ਜਠਾਣੀ ਤਾਂ ਮੈਂ ਹੀ ਰਹੂੰਗੀ। ਅਤੇ ਉਹ ਕਹਿੰਦੀ ਹੈ ਕਿ ਤੂੰ ਉਸਨੂੰ ਸੁਣਾਉਣੀਆਂ ਸੀ ਖਰੀਆਂ ਖਰੀਆਂ। ਤਾਂ ਕਹਿੰਦੀ ਹੈ ਕਿ ਮੰਮੀ, ਮੈਂ ਬੜੀਆਂ ਸੁਣਾਈਆਂ ਸਨ, ਪਰ ਉਹ ਅੱਗੋਂ ਕੋਈ ਐ ਨਹੀਂ। ਅਤੇ ਕਹਿੰਦੀ, ਅੱਛਾ, ਅਤੇ ਹਜੇ ਫਿਰ ਮੇਰੀ ਧੀ ਨੇ ਉਸ 'ਤੇ ਦਬਦਬਾ ਬਣਾਇਆ ਨਹੀਂ? ਅਤੇ ਉਹ ਕਹਿੰਦੀ, ਮੰਮੀ, ਉਹ ਬਣਾਉਣੀ ਕਿੱਥੇ ਦਿੰਦੀ ਹੈ, ਉਹ ਵੀ ਬਹੁਤੀ ਤੇਜ਼ ਹੈ, ਬਾਕੀਆਂ ਨੂੰ ਤਾਂ ਕਹਿੰਦੀ ਮੈਂ ਜੁੱਤੀ ਥੱਲੇ ਰੱਖਿਆ ਹੋਇਆ ਹੈ।
ਅਤੇ ਰੱਖ ਤਾਂ ਮੈਂ ਇਸ ਨੂੰ ਵੀ ਲਊਂਗੀ ਅਤੇ ਪਰ ਇਹ ਥੋੜ੍ਹੀ ਜਿਹੀ ਹੋਰ ਹਿਸਾਬ ਦੀ ਹੈ। ਤਾਂ ਉਸਦਾ ਪਿਓ ਕਹਿੰਦਾ ਹੈ ਕਿ ਤੁਸੀਂ ਐਵੇਂ ਦੀਆਂ ਗੱਲਾਂ ਨਾ ਕਰੋ, ਤੂੰ ਕੁੜੀ ਨੂੰ ਕੋਈ ਚੱਜ ਦੀ ਮੱਤ ਦੇ। ਕਹਿੰਦਾ ਹੈ ਕਿ ਇੱਕੋ ਘਰ 'ਚ ਰਹਿਣਾ ਹੁੰਦਾ ਹੈ ਬੱਚਿਆਂ ਨੇ। ਤਾਂ ਉਹ ਕਹਿੰਦੀ ਹੈ ਕਿ ਤੂੰ ਤਾਂ ਚੁੱਪ ਹੀ ਕਰ, ਤੂੰ ਐਵੇਂ ਸਾਡੀਆਂ ਜਨਾਨੀਆਂ ਦੀਆਂ ਗੱਲਾਂ ਵਿੱਚ ਨਾ ਬੋਲਿਆ ਕਰ, ਤੂੰ ਤੈਨੂੰ ਤਾਂ ਹਮੇਸ਼ਾ ਇਹੀ ਲੱਗੀ ਰਹਿੰਦੀ ਹੈ। ਤਾਂ ਉਹ ਕਹਿੰਦੀ ਹੈ ਕਿ ਮੰਮੀ ਯਾਰ, ਤੁਸੀਂ ਚੁੱਪ ਕਰਕੇ ਬੈਠੇ ਰਹੋ, ਤੁਸੀਂ ਇੱਥੇ ਮੈਨੂੰ ਮਿਲਣ ਆਏ ਹੋ ਜਾਂ ਆਪਸ ਵਿੱਚ ਲੜਨ ਆਏ ਹੋ? ਤਾਂ ਕਹਿੰਦੀ ਹੈ ਕਿ ਹਾਂ, ਇਹ ਤੇਰੇ ਪਿਓ ਦਾ ਤਾਂ ਸੁਭਾਅ ਹੀ ਐਵੇਂ ਦਾ ਹੈ। ਕਹਿੰਦੀ ਹੈ ਕਿ ਇਹ ਤਾਂ ਵਿੱਚ ਹੀ ਬੋਲਣ ਲੱਗ ਜਾਂਦਾ ਹੈ। ਤਾਂ ਉਹ ਕਹਿੰਦੀ ਹੈ ਕਿ ਦੱਸ ਧੀਏ, ਹੁਣ ਅੱਗੇ ਕਰਨਾ ਕੀ ਹੈ? ਤਾਂ ਉਹ ਕਹਿੰਦੀ ਹੈ ਕਿ ਮੰਮੀ, ਹੁਣ ਤੁਸੀਂ ਹੀ ਦੱਸੋ ਕਿ ਕੀ ਕਰਨਾ। ਉਹ ਕਹਿੰਦੀ, ਮੇਰੀ ਧੀ ਇੰਨੀ ਭੋਲੀ ਨਹੀਂ, ਤੂੰ ਮੇਰੀ ਧੀ ਹੈ, ਮੇਰੇ ਸਭ ਪੜ੍ਹੇ ਪੜ੍ਹਾਏ 'ਤੇ ਆਈ ਹੈ, ਇਹ ਤਾਂ ਹੁਣ ਤੈਨੂੰ ਇੱਕ ਮੜਿੱਕੇ ਲੈਣੇ ਹੀ ਪੈਣੇ ਹਨ, ਇਹ ਨਾ ਹੋਵੇ ਕਿਤੇ ਤੂੰ ਉਸ ਤੋਂ ਦਬ ਜਾਵੇਂ ਅਤੇ ਉਹ ਤੇਰੇ 'ਤੇ ਦਾਬਾ ਪਾ ਲਵੇ। ਕਹਿੰਦੀ, ਨਹੀਂ ਨਹੀਂ ਮੰਮੀ, ਮੈਂ ਐਡੀ ਵੀ ਕੱਚੀ ਕੂਲੀ ਨਹੀਂ ਜਿਹੜੀ ਮੈਂ ਉਸ ਤੋਂ ਦੱਬ ਜਾਊਂਗੀ, ਇੱਕ ਵਾਰੀ ਨਵੀਂ ਨਵੀਂ ਆਈ, ਵੈਸੇ ਮੈਂ ਟ੍ਰੇਲਰ ਤਾਂ ਉਸਨੂੰ ਦਿਖਾ ਹੀ ਦਿੱਤੇ ਹੈ। ਤਾਂ ਉਸਦੀ ਮਾਂ ਕਹਿੰਦੀ ਹੈ ਕਿ ਚੱਲ ਆ, ਆਪਾਂ ਉਸਨੂੰ ਮਿਲ ਕੇ ਆਈਏ। ਤਾਂ ਉਹ ਕਹਿੰਦੀ, ਮੰਮੀ ਮੈਂ ਨਹੀਂ ਜਾਣਾ, ਤੁਸੀਂ ਜਾ ਆਓ। ਤਾਂ ਉਹ ਆਪਣੇ ਹਸਬੈਂਡ ਨੂੰ ਵੀ ਨਾਲ ਲੈ ਜਾਂਦੀ। ਉੱਧਰ ਮਿੰਦੋ ਆਪਣੇ ਦੀ ਵੇਦ ਦੀ ਵਹੁਟੀ ਆਪਣੇ ਕਮਰੇ ਵਿੱਚ ਕੰਮ ਕਰ ਰਹੀ ਹੁੰਦੀ, ਜਦੋਂ ਜਾਂਦੇ ਤਾਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ। ਤਾਂ ਖੁਸ਼ੀ ਦੀ ਮਾਂ ਕਹਿੰਦੀ, ਲੈ ਕੁੜੀ ਤਾਂ ਸਿਆਣੀ ਲੱਗਦੀ ਹੈ, ਉਸਨੂੰ ਟੌਂਟ ਮਾਰ ਕੇ ਕਹਿੰਦੀ, ਉਸਨੇ ਆਪਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਹੈ। ਅਤੇ ਕਹਿੰਦੀ ਹੈ ਕਿ ਹਾਂਜੀ ਹਾਂਜੀ ਮਾਸੀ ਜੀ, ਹੋਰ ਸੁਣਾਓ ਤੁਹਾਡਾ ਕੀ ਹਾਲ ਚਾਲ ਹੈ? ਤਾਂ ਜਦੋਂ ਉਸਨੂੰ ਕਹਿੰਦੀ ਹੈ, ਗੱਲਾਂ ਕਰਦੀ ਹੈ, ਤਾਂ ਉਹ ਕਹਿੰਦੀ ਹੈ ਕਿ ਤੇਰੀ ਵੀ ਉਮਰ ਵੱਧ ਹੀ ਹੋਵੇਗੀ, ਜਦੋਂ ਵੇ ਵੇਦ ਕਹਿੰਦੀ ਤੀਹਾਂ ਤੋਂ ਉੱਤੇ ਤੇ ਤੂੰ ਵੀ ਤਾਂ ਵੱਧ ਉਮਰ ਦੀ ਹੋਵੇਂਗੀ, ਫਿਰ ਵੱਡੀ ਉਮਰ ਦਿਆਂ ਨੂੰ ਸਿਆਣਪ ਤਾਂ ਹੁੰਦੀ ਹੈ। ਉਹ ਕਹਿੰਦੀ, ਹਾਂ ਹਾਂ ਮਾਸੀ ਜੀ, ਮੇਰੀ ਉਮਰ ਵੀ ਥਰਟੀ ਪਲੱਸ ਹੀ ਹੈ, ਮੈਨੂੰ ਤਾਂ ਬਹੁਤ ਸਿਆਣੀਆਂ ਗੱਲਾਂ ਆਉਂਦੀਆਂ ਹਨ। ਪਰ ਕਈ ਤਾਂ ਕਹਿੰਦੀ ਹੈ ਕਿ ਚੌਵੀ ਪੱਚੀ ਦੇ ਹੋ ਕੇ ਵੀ ਨਿਆਣੀ ਮੱਤ ਹੀ ਰੱਖਦੇ ਹਨ। ਤਾਂ ਉਹ ਕਹਿੰਦੀ ਹੈ ਕਿ ਉਹ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮੇਰੀ ਧੀ ਨੂੰ ਸੁਣਾ ਰਹੀ ਹੈ, ਅਤੇ ਉਹ ਕਹਿੰਦੀ ਹੈ ਕਿ ਤੂੰ ਕਿਵੇਂ ਵੇਦ ਨੂੰ ਹਾਂ ਕਰ ਦਿੱਤੀ, ਉਹ ਤਾਂ ਕੋਈ ਕੰਮ ਕਾਰ ਨਹੀਂ ਕਰਦਾ, ਉਹ ਤਾਂ ਜਮਾਂ ਵਿਹਲਾ ਰਹਿੰਦਾ, ਮੈਨੂੰ ਨਹੀਂ ਲੱਗਦਾ ਤੇਰੇ ਸ਼ੌਂਕ ਸ਼ੌਂਕ ਪੂਰੇ ਹੋਣਗੇ। ਉਹ ਕਹਿੰਦੀ, ਮਾਸੀ ਜੀ ਫਿਰ ਕੀ ਹੋਇਆ, ਉਹਦੀ ਵਹੁਟੀ ਮੈਂ ਹਾਂ ਵੇਦ ਦੀ, ਅਤੇ ਇਹ ਤਾਂ ਫਿਕਰ ਮੈਨੂੰ ਕਰਨਾ ਚਾਹੀਦਾ ਜਾਂ ਵੇਦ ਨੂੰ ਕਰਨਾ ਚਾਹੀਦਾ ਵੀ ਉਹ ਕੋਈ ਕੰਮ ਨਹੀਂ ਕਰਦੇ, ਤੁਸੀਂ ਕਿਉਂ ਸਾਡਾ ਫਿਕਰ ਕਰ ਰਹੇ ਹੋ, ਤੁਸੀਂ ਆਪਣੀ ਧੀ ਦਾ ਫਿਕਰ ਕਰੋ, ਤੁਸੀਂ ਉਸਨੂੰ ਸਮਝਾਓ। ਤਾਂ ਕਹਿੰਦੀ ਹੈ ਕਿ ਵਿਹਲੇ ਤਾਂ ਇਸ ਘਰ ਵਿੱਚ ਹੋਰ ਵੀ ਬਹੁਤ ਲੋਕ ਰਹਿੰਦੇ ਹਨ, ਨਾ ਕੋਈ ਰੋਟੀ ਪਾਣੀ ਕਰਦੇ ਹਨ, ਨਾ ਕੋਈ ਝਾੜੂ ਪੋਚਾ ਕਰਦੇ ਹਨ, ਅਤੇ ਉਹਨਾਂ ਦਾ ਵੀ ਤਾਂ ਟਾਈਮ ਟੱਪੀ ਹੀ ਜਾਂਦਾ ਹੈ। ਤਾਂ ਉਸਦੀ ਮੰਮੀ ਨੂੰ ਅੱਗੋਂ ਗੱਲ ਨਹੀਂ ਆਉਂਦੀ ਅਤੇ ਉਹ ਸਮਝ ਜਾਂਦੀ ਹੈ ਕਿ ਇਹ ਸਾਰਾ ਕੁਛ ਮੈਨੂੰ ਸੁਣਾ ਰਹੀ ਹੈ, ਖੁਸ਼ੀ ਬਾਰੇ ਸੁਣਾ ਸੁਣਾ ਕੇ ਮੇਰੇ ਵਿੱਚ ਦੀ ਗੱਲਾਂ ਕੱਢ ਰਹੀ ਹੈ। ਅਤੇ ਫਿਰ ਉਹ ਕਹਿੰਦੀ, ਲੈ ਮਾਸੀ ਜੀ, ਮੈਂ ਤਾਂ ਤੁਹਾਨੂੰ ਬੈਠਣ ਨੂੰ ਕਿਹਾ ਹੀ ਨਹੀਂ, ਮੈਂ ਤਾਂ ਭੁੱਲ ਹੀ ਗਈ। ਕਹਿੰਦੀ ਹੈ ਕਿ ਨਹੀਂ ਨਹੀਂ, ਹੁਣ ਅਸੀਂ ਬੈਠਣਾ ਨਹੀਂ, ਅਸੀਂ ਬਸ ਬਹੁਤ ਖੜ੍ਹੇ ਖੜ੍ਹੇ ਗੱਲਾਂ ਕਰ ਲਈਆਂ ਅਤੇ ਬਸ ਅਸੀਂ ਹੁਣ ਚੱਲਦੇ ਹਾਂ। ਅਤੇ ਉਸਨੂੰ ਅੰਦਰੋਂ ਅੰਦਰ ਗੁੱਸਾ ਵੀ ਬਹੁਤ ਆਉਂਦਾ ਹੈ। ਕਹਿੰਦੀ ਹੈ ਕਿ ਲੈ ਇਹ ਤਾਂ ਵਾਕਿਆ ਹੀ ਬੜੀ ਤੇਜ਼ ਹੈ, ਖੁਸ਼ੀ ਸੱਚ ਹੀ ਕਹਿੰਦੀ ਸੀ, ਇਹ ਤਾਂ ਆਪਣੀ ਕੋਈ ਗੱਲ ਡਿੱਗਣ ਹੀ ਨਹੀਂ ਦਿੰਦੀ, ਮੈਨੂੰ ਪਟੱਕ ਪਟੱਕ ਜਵਾਬ ਦੇ ਰਹੀ ਹੈ। ਕਹਿੰਦੀ ਹੈ ਕਿ ਮੇਰਾ ਹੁਣ ਇੱਥੇ ਖੜ੍ਹਨਾ ਠੀਕ ਨਹੀਂ ਹੈ, ਨਹੀਂ ਤਾਂ ਇਹਨੇ ਮੈਨੂੰ ਹੋਰ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਸੁਣਾ ਦੇਣੀਆਂ ਹਨ ਜੋ ਮੇਰੇ ਤੋਂ ਸੁਣੀਆਂ ਨਹੀਂ ਜਾਣੀਆਂ। ਤਾਂ ਉਹ ਚਲੇ ਜਾਂਦੇ ਹੈ। ਉਹ ਕਹਿੰਦੀ ਹੈ ਕਿ ਚਲੋ ਆਪਾਂ ਚੱਲੀਏ, ਅਤੇ ਜਾਂਦਾ ਜਾਂਦਾ ਖੁਸ਼ੀ ਦਾ ਪਿਓ ਉਸਨੂੰ ਉਸ ਵੱਲ ਨੂੰ ਫਿਰ ਅੰਗੂਠਾ ਕਰ ਜਾਂਦਾ ਹੈ ਕਿ ਤੂੰ ਬਹੁਤ ਵਧੀਆ ਕੀਤਾ ਮਿੰਦੋ। ਤਾਂ ਉਹ ਵੀ ਖੁਸ਼ ਹੋ ਜਾਂਦੀ ਹੈ ਕਿ ਇਸਦਾ ਪਿਓ ਤਾਂ ਚਲੋ ਚੰਗਾ ਹੀ ਹੈ। ਅਤੇ ਉੱਧਰ ਖੁਸ਼ੀ ਦੀ ਭਰਜਾਈ ਰੋਜ਼ੀ ਆਪਣੇ ਕਮਰੇ ਵਿੱਚ ਬੈਠੀ ਹੁੰਦੀ ਹੈ, ਤਾਂ ਉਸਦਾ ਭਰਾ ਉਸਨੂੰ ਵਾ ਉਸਦਾ ਘਰ ਵਾਲਾ ਉਸਨੂੰ ਆਵਾਜ਼ਾਂ ਮਾਰਦਾ ਹੈ, ਰੋਜ਼ੀ ਤੂੰ ਕਿੱਥੇ ਹੈ? ਤਾਂ ਕਹਿੰਦੀ, ਮੈਂ ਇੱਥੇ ਹੀ ਬੈਠੀ ਹਾਂ ਜੀ, ਆ ਜਾਓ। ਕਹਿੰਦਾ ਹੈ ਕਿ ਮੰਮੀ ਡੈਡੀ ਘਰ ਨਹੀਂ ਹੈਗੇ, ਅਤੇ ਚੱਲ ਆਪਾਂ ਫਿਰ ਐਂ ਕਰੀਏ, ਤੇਰੀ ਮੰਮੀ ਦਾ ਪਤਾ ਲੈ ਆਈਏ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਪਹਿਲਾਂ ਤਾਂ ਉਹ ਖੁਸ਼ ਹੋ ਜਾਂਦੀ, ਫਿਰ ਕਹਿੰਦੀ, ਨਹੀਂ ਨਹੀਂ ਜੀ, ਜੇ ਮੰਮੀ ਨੂੰ ਪਤਾ ਲੱਗ ਗਿਆ ਤਾਂ ਤੁਹਾਨੂੰ ਪਤਾ ਹੀ ਹੈ ਮੰਮੀ ਨੇ ਕੀ ਕਹਿਣਾ। ਉਹ ਕਹਿੰਦਾ, ਨਹੀਂ ਨਹੀਂ, ਤੂੰ ਛੱਡ, ਤੂੰ ਇੰਨਾ ਵੀ ਨਾ ਸੋਚਿਆ ਕਰ। ਕਹਿੰਦੀ, ਚੱਲ ਫਿਰ ਮੈਨੂੰ ਤੁਸੀਂ ਥੋੜ੍ਹਾ ਟਾਈਮ ਦਿਓ ਅਤੇ ਮੈਂ ਦਵਾ ਦਵ ਘਰ ਦੇ ਸਾਰੇ ਕੰਮ ਨਿਬੇੜ ਲੈਂਦੀ ਹਾਂ, ਅਤੇ ਫਿਰ ਮੰਮੀ ਦਾ ਵੀ ਗੋਡਾ ਦੁਖਦਾ, ਨਾਲੇ ਜਦੋਂ ਆਇਆਂ ਨੂੰ ਖਿਲਾਰਾ ਦਿਸੂ ਤਾਂ ਉਹਨਾਂ ਨੂੰ ਐਂ ਲੱਗੂ ਘਰ ਨਹੀਂ ਕੰਮ ਨਹੀਂ ਕਰਕੇ ਗਈ। ਤਾਂ ਉਹ ਕਹਿੰਦਾ ਹੈ ਕਿ ਤੇਰੇ ਨਾਲ ਮੰਮੀ ਇੰਨਾ ਬਦਸਲੂਕ ਕਰਦੇ ਆ, ਫਿਰ ਵੀ ਤੂੰ ਮੰਮੀ ਬਾਰੇ ਇੰਨਾ ਸੋਚਦੀ ਆ, ਉਹਨਾਂ ਦਾ ਗੋਡਾ ਦੁਖਦਾ, ਉਹਨਾਂ ਤੋਂ ਕੰਮ ਨਹੀਂ ਹੋਣਾ। ਤਾਂ ਕਹਿੰਦਾ, ਤੈਨੂੰ ਗੁੱਸਾ ਨਹੀਂ ਆਉਂਦਾ? ਕਹਿੰਦੀ, ਨਹੀਂ ਨਹੀਂ ਜੀ, ਗੁੱਸਾ ਕਾਹਦਾ ਕਰਨਾ, ਮਾਵਾਂ ਦੇ ਕਾਹਦੇ ਗੁੱਸੇ ਹੁੰਦੇ ਹਨ। ਕਹਿੰਦੀ ਹੈ ਕਿ ਬੱਚਿਆਂ ਨੂੰ ਮਾਵਾਂ ਝਿੜਕਦੀਆਂ ਹੀ ਹੁੰਦੀਆਂ ਹਨ ਅਤੇ ਬੱਚੇ ਫਿਰ ਵੀ ਜਾ ਕੇ ਮਾਂ ਦੇ ਗਲ ਲੱਗਦੇ। ਕਹਿੰਦਾ, ਪਰ ਉਹ ਤੈਨੂੰ ਬਿਨਾਂ ਵਜ੍ਹਾ ਤੋਂ ਵੀ ਲੜਦੀ ਰਹਿੰਦੀ ਹੈ, ਫਿਰ ਵੀ ਤੈਨੂੰ ਐਂ ਲੱਗਦਾ? ਕਹਿੰਦੀ, ਨਹੀਂ ਜੀ, ਪਹਿਲਾਂ ਮੈਨੂੰ ਗੁੱਸਾ ਆਉਂਦਾ ਸੀ, ਹੁਣ ਤਾਂ ਮੈਂ ਗੁੱਸਾ ਪੀਣਾ ਸਿੱਖ ਲਿਆ। ਬਾਕੀ ਉਹ ਕਹਿੰਦੀ ਹੈ ਕਿ ਮੈਨੂੰ ਮੇਰੇ ਮੰਮੀ ਡੈਡੀ ਨੇ ਸੰਸਕਾਰ ਇਹ ਦਿੱਤੇ ਸੀ ਕਿ ਪੁੱਤ ਕਿਸੇ ਦੇ ਅੱਗੇ ਨਹੀਂ ਬੋਲਣਾ ਉੱਥੇ ਜਾ ਕੇ, ਜੇ ਕੋਈ ਕੁਛ ਕਵੇ ਵੀ ਤਾਂ ਚੱਲ ਕੋਈ ਗੱਲ ਨਹੀਂ, ਚੁੱਪ ਕਰਕੇ ਪਾਸੇ ਹੋ ਜਾਣਾ ਹੈ। ਤਾਂ ਕਹਿੰਦੀ ਹੈ ਕਿ ਮੈਨੂੰ ਯਕੀਨ ਹੈ ਜੀ, ਇੱਕ ਦਿਨ ਮੰਮੀ ਜ਼ਰੂਰ ਬਦਲਣਗੇ। ਕਹਿੰਦੀ ਹੈ ਕਿ ਉਹ ਮੈਨੂੰ ਇੱਕ ਦਿਨ ਆਪਣੇ ਗਲ ਨਾਲ ਜ਼ਰੂਰ ਲਾਉਣਗੇ ਕਿ ਰੋਜ਼ੀ ਮੇਰੇ ਤੋਂ ਗਲਤੀਆਂ ਹੋ ਗਈਆਂ, ਅਤੇ ਕਹਿੰਦੀ ਮੈਨੂੰ ਉਸ ਦਿਨ ਦਾ ਇੰਤਜ਼ਾਰ ਰਹੇਗਾ ਅਤੇ ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਹੀ ਦਿਨ ਹੋਵੇਗਾ। ਅਤੇ ਕਹਿੰਦਾ ਹੈ ਕਿ ਚੱਲ ਚੱਲ ਫਿਰ ਉੱਠ, ਹੁਣ ਤੂੰ ਤਿਆਰ ਹੋ ਅਤੇ ਆਪਾਂ ਚੱਲੀਏ, ਆਪਾਂ ਤੇਰੀ ਮੰਮੀ ਦਾ ਪਤਾ ਲੈ ਆਈਏ, ਚੱਲ ਜਿਹੜੇ ਤੂੰ ਆਪਣੇ ਕੰਮ ਧੰਦੇ ਨਿਬੇੜਨੇ ਹੈ ਉਹ ਤੂੰ ਆ ਕੇ ਕਰ ਲਈਂ। ਤਾਂ ਉਹ ਕਹਿੰਦੀ ਹੈ ਕਿ ਚਲੋ ਠੀਕ ਹੈ ਜੀ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਕਰ ਲੈਂਦੀ ਹਾਂ, ਚੱਲ ਮੈਨੂੰ ਦੋ ਤਿੰਨ ਕੰਮ ਤਾਂ ਕਰ ਲੈਣ ਦਿਓ, ਫਿਰ ਬਸ ਆਪਾਂ ਚੱਲ ਪੈਂਦੇ ਹਾਂ। ਕਹਿੰਦਾ, ਵੈਸੇ ਮੈਂ ਮੰਨ ਗਿਆ ਤੈਨੂੰ, ਤੇਰੇ ਨਾਲ ਘਰ ਵਿੱਚ ਇੰਨੀ ਕੁੱਤੇ ਖਾਣੀ ਹੁੰਦੀ ਹੈ, ਪਰ ਫਿਰ ਵੀ ਤੂੰ ਬੜੀ ਹੀ ਨਰਮਾਈ ਨਾਲ ਨਿਭਾਈ ਜਾਂਦੀ ਹੈ। ਉਹ ਕਹਿੰਦੀ ਹੈ, ਜੀ ਜੇ ਅਪ ਮੈਂ ਵੀ ਅੱਗੋਂ ਉਵੇਂ ਕਰਨ ਲੱਗ ਜਾਵਾਂ ਤਾਂ ਫਿਰ ਘਰ ਨਹੀਂ ਚੱਲਦੇ ਹੁੰਦੇ, ਫਿਰ ਤਾਂ ਘਰ ਵਿੱਚ ਰੋਜ਼ ਦਾ ਕਲੇਸ਼ ਰਹੂ। ਬਾਕੀ ਕਹਿੰਦੀ, ਮੈਂ ਇੱਕ ਗੱਲ ਦੱਸਾਂ, ਮੈਂ ਸਿਰਫ ਤੁਹਾਡੀ ਨਰਮਾਈ ਨੂੰ, ਤੁਹਾਡੀ ਨੇਚਰ ਨੂੰ ਵੇਖ ਕੇ ਚੁੱਪ ਕਰ ਜਾਂਦੀ ਹਾਂ ਜਦੋਂ ਤੁਸੀਂ ਸਹੀ ਹੋ। ਉੱਧਰ ਮਨਪ੍ਰੀਤ ਜਾਣ ਲਈ ਆਪਣੀ ਪੈਕਿੰਗ ਕਰ ਰਹੀ ਹੁੰਦੀ ਹੈ ਤਾਂ ਉਸਦਾ ਇੱਕ ਸੂਟ ਨਹੀਂ ਮਿਲਦਾ, ਤਾਂ ਕਹਿੰਦੀ ਹੈ, ਮੈਂ ਭਾਬੀ ਦੇ ਕਮਰੇ ਵਿੱਚ ਵੇਖ ਕੇ ਆਉਂਦੀ ਹਾਂ, ਪਤਾ ਨਹੀਂ ਕਿੱਧਰ ਗਿਆ। ਅਤੇ ਉੱਧਰੋਂ ਖੁਸ਼ੀ ਆ ਕੇ ਜਾਣ ਕੇ ਵਹਿਬਤ ਕਰਦੀ ਹੈ ਅਤੇ ਉਸਦੇ ਕੱਪੜੇ ਖਿਲਾਰਨ ਲੱਗ ਜਾਂਦੀ ਹੈ। ਅਤੇ ਉਹ ਹੀ ਉੱਤੋਂ ਹੀ ਮਨਪ੍ਰੀਤ ਆ ਜਾਂਦੀ, ਕਹਿੰਦੀ, ਭਾਬੀ ਤੂੰ ਇਹ ਕੀ ਕਰ ਰਹੀ ਹੈ? ਤਾਂ ਉਹ ਕਹਿੰਦੀ, ਮੈਂ ਤਾਂ ਕੁਛ ਵੀ ਨਹੀਂ ਕੀਤਾ। ਕਹਿੰਦੀ, ਕੀਤਾ ਕਿਉਂ ਨਹੀਂ, ਮੈਂ ਤਾਂ ਸਾਹਮਣੇ ਦੇਖਿਆ ਹੈ ਤੂੰ ਆਹ ਕੁਛ ਕਰ ਰਹੀ ਹੈ। ਤਾਂ ਕਹਿੰਦੀ ਹੈ ਕਿ ਮੇਰਾ ਇੱਕ ਦੁਪੱਟਾ ਨਹੀਂ ਮਿਲ ਰਿਹਾ, ਮੈਂ ਕਿਹਾ ਸ਼ਾਇਦ ਤੇਰੇ ਬੈਗ 'ਚ ਨਾ ਹੋਵੇ। ਉਹ ਕਹਿੰਦੀ, ਤੂੰ ਮੇਰੇ 'ਤੇ ਭਾਬੀ ਇਲਜ਼ਾਮ ਲਾ ਰਹੀ? ਉਹ ਕਹਿੰਦੀ, ਨਹੀਂ ਨਹੀਂ, ਉਹ ਦੁਪੱਟਾ ਮੇਰਾ ਪਿਓਰ ਦਾ ਸੀ, ਮੈਨੂੰ ਐਂ ਲੱਗਿਆ ਕਿ ਕਿਤੇ ਤੂੰ ਭੁਲੇਖੇ ਵਿੱਚ ਨਾ ਪਾ ਲਿਆ ਹੋਵੇ। ਉਹ ਕਹਿੰਦੀ, ਫਿਰ ਤੂੰ ਢੰਗ ਨਾਲ ਵੀ ਤਾਂ ਕੱਪੜੇ ਕੱਢ ਸਕਦੀ ਸੀ, ਤੂੰ ਐਂ ਖਿਲਾਰ ਖਿਲਾਰ ਕੇ ਕਿਉਂ ਸਿੱਟੀ ਜਾਂਦੀ ਹੈ? ਮੈਨੂੰ ਪਤਾ ਹੈ ਤੂੰ ਜਾਣ ਬੁੱਝ ਕੇ ਇਹ ਸਭ ਕੁਝ ਕਰ ਰਹੀ ਹੈ ਲੜਾਈ ਪਾਉਣ ਦੀ ਮਾਰੀ। ਉਹ ਕਹਿੰਦੀ, ਮੈਂ ਤਾਂ ਕੋਈ ਲੜਾਈ ਨਹੀਂ ਪਾਈ, ਇਹੋ ਜਿਹੀਆਂ ਗੱਲਾਂ ਤੂੰ ਹੀ ਕਰ ਰਹੀ ਆ। ਤਾਂ ਉਹ ਕਹਿੰਦੀ, ਭਾਬੀ ਮੈਨੂੰ ਪਤਾ ਹੀ ਹੈ, ਮੈਂ ਵੇਖ ਹੀ ਰਹੀ ਹਾਂ ਸਭ ਕੁਝ ਕਿ ਘਰ ਵਿੱਚ ਕੀ ਹੋ ਰਿਹਾ। ਉੱਧਰੋਂ ਮਿੰਦੋ ਆ ਜਾਂਦੀ ਹੈ ਅੰਦਰੋਂ, ਤਾਂ ਉਹ ਕਹਿੰਦੀ ਹੈ, ਮਨਪ੍ਰੀਤ ਕੀ ਹੋਇਆ, ਤੁਸੀਂ ਕਿਉਂ ਲੜ ਰਹੀਆਂ ਹੁਣ? ਤਾਂ ਖੁਸ਼ੀ ਬੋਲਦੀ ਹੈ, ਕਹਿੰਦੀ ਹੈ ਕਿ ਲੈ ਹੁਣ ਇਹ ਕਰਾਊਗੀ ਸਾਡਾ ਨਿਆਂ। ਉਹ ਕਹਿੰਦੀ, ਮੈਂ ਕਿਸੇ ਦਾ ਕੀ ਨਿਆਂ ਕਰਾਉਣਾ, ਮੈਂ ਤਾਂ ਇਹ ਪੁੱਛ ਰਹੀ ਹਾਂ ਵੀ ਆਹ ਕੱਪੜੇ ਕਿਉਂ ਖਿਲਾਰੇ ਹੈ, ਕੀ ਹੋਇਆ ਮਨਪ੍ਰੀਤ? ਉਹ ਫਿਰ ਜਦੋਂ ਦੱਸਦੀ ਹੈ ਤਾਂ ਉਹ ਕਹਿੰਦੀ ਹੈ ਕਿ ਖੁਸ਼ੀ ਤੂੰ ਕਿਉਂ ਕੱਪੜੇ ਖਿਲਾਰ ਦਿੱਤੇ ਮਨਪ੍ਰੀਤ ਦੇ? ਤਾਂ ਕਹਿੰਦੀ ਹੈ ਕਿ ਮੈਂ ਇਸ ਨੂੰ ਦੱਸਿਆ, ਮੈਂ ਤੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਦੀ, ਨਾਲੇ ਤੂੰ ਸਾਡੀ ਦੋਨਾਂ ਦੀ ਗੱਲ ਵਿੱਚ ਨਾ ਬੋਲ। ਤਾਂ ਕਹਿੰਦੀ ਹੈ ਕਿ ਬੋਲਾਂ ਕਿਉਂ ਨਾ, ਮੈਂ ਵੀ ਤਾਂ ਇਸ ਘਰ ਦਾ ਮੈਂਬਰ ਹਾਂ, ਮੈਂ ਵੀ ਇਸ ਘਰ ਵਿੱਚ ਰਹਿੰਦੀ ਹਾਂ। ਕਹਿੰਦੀ, ਆਈ ਵੱਡੀ ਘਰ ਵਿੱਚ ਰਹਿਣ ਵਾਲੀ, ਕਹਿੰਦੀ ਵੱਡੀ ਵਕਾਲਤਾਂ ਝਾੜਦੀ ਫਿਰਦੀ ਹੈ। ਕਹਿੰਦੀ, ਤੈਨੂੰ ਮੈਂ ਇੱਕ ਗੱਲ ਦੱਸ ਦੇਵਾਂ ਕਿ ਵੇਦ ਦਾ ਰਿਸ਼ਤਾ ਪਹਿਲਾਂ ਮੈਨੂੰ ਆਇਆ ਸੀ ਅਤੇ ਉਹ ਮੈਨੂੰ ਉਮਰ ਦਾ ਵੱਡਾ ਲੱਗਾ ਅਤੇ ਇਸ ਕਰਕੇ ਮੈਂ ਉਸਨੂੰ ਜਵਾਬ ਦੇ ਦਿੱਤਾ। ਕਹਿੰਦੀ, ਉਸਨੇ ਮੈਨੂੰ ਜਵਾਬ ਨਹੀਂ ਦਿੱਤਾ, ਮੈਂ ਉਸਨੂੰ ਜਵਾਬ ਦਿੱਤਾ ਹੈ। ਕਹਿੰਦੀ ਹੈ ਕਿ ਉਹ ਮੈਨੂੰ ਪਸੰਦ ਨਹੀਂ ਸੀ, ਫਿਰ ਅਮਰ ਮੈਨੂੰ ਪਸੰਦ ਆ ਗਿਆ। ਅਤੇ ਫਿਰ ਉਸਨੂੰ ਕਹਿੰਦੀ ਹੈ ਕਿ ਤੂੰ ਐਵੇਂ ਨਾ ਉੱਡੀ ਫਿਰ, ਵੇਦ ਨੂੰ ਮੈਂ ਪਸੰਦ ਸੀ, ਇਸ ਕਰਕੇ ਉਹ ਅੱਜ ਵੀ ਮੈਨੂੰ ਉਸੇ ਨਿਗਾਹ ਨਾਲ ਹੀ ਵੇਖਦਾ ਹੈ ਅਤੇ ਪਿਆਰ ਭਰੀਆਂ ਨਜ਼ਰਾਂ ਨਾਲ ਹੀ ਵੇਖਦਾ ਹੈ। ਤਾਂ ਮਿੰਦੋ ਇਹ ਸਭ ਸੁਣ ਕੇ ਹੈਰਾਨ ਹੋ ਜਾਂਦੀ ਹੈ ਅਤੇ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਇਹ ਕਿਵੇਂ ਦੀਆਂ ਗੱਲਾਂ ਕਰ ਰਹੀ ਹੈ। ਅਤੇ ਹੁਣ ਅੱਗੇ ਦੇਖਦੇ ਹਾਂ ਕਿ ਇਸ ਗੱਲ ਦਾ ਅਸਰ ਮਿੰਦੋ 'ਤੇ ਕੀ ਪੈਂਦਾ ਹੈ ਅਤੇ ਉਹਨਾਂ ਦੋਨਾਂ ਦੇ ਰਿਸ਼ਤੇ ਵਿੱਚ ਇਸ ਗੱਲ ਦੀ ਕੋਈ ਅੜਚਨ ਤਾਂ ਨਹੀਂ ਆਏਗੀ ਅਤੇ ਖੁਸ਼ੀ ਅੱਗੇ ਮਿੰਦੋ ਨਾਲ ਕਿਵੇਂ ਦਾ ਵਿਵਹਾਰ ਰੱਖੇਗੀ ਅਤੇ ਹੁਣ ਉਹਨਾਂ ਦਾ ਘਰ ਵਿੱਚ ਵਰ ਵਰਤਾਰਾ ਕਿਵੇਂ ਚੱਲੇਗਾ, ਕਿਉਂਕਿ ਖੁਸ਼ੀ ਤਾਂ ਕੋਈ ਵੀ ਗੱਲ ਥੱਲੇ ਨਹੀਂ ਡਿੱਗਣ ਦਿੰਦੀ ਅਤੇ ਕੋਈ ਮੌਕਾ ਨਹੀਂ ਛੱਡਦੀ ਮਿੰਦੋ ਨਾਲ ਲੜਾਈ ਕਰਨ ਦਾ। ਅਤੇ ਹੁਣ ਉਸਨੇ ਐਡੀ ਵੱਡੀ ਗੱਲ ਕਹਿ ਦਿੱਤੀ ਤਾਂ ਮਿੰਦੋ ਵਾਕਿਆ ਹੀ ਸੋਚਣ 'ਤੇ ਮਜਬੂਰ ਹੋ ਗਈ ਕਿ ਇਹ ਸਭ ਕੀ ਕਹਿ ਰਹੀ ਹੈ।